ਐਡਵੋਕੇਟ Harjinder Singh Dhami ਮੁਲਾਕਾਤ ਕਰਨ ਪਹੁੰਚਦੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ। ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਹੁੰਦੀ ਹੈ ਔਰ ਉਸ ਤੋਂ ਬਾਅਦ ਬਾਹਰ ਆਉਂਦੇ ਹੈ ਹਰਜਿੰਦਰ ਸਿੰਘ ਧਾਮੀ, ਪੱਤਰਕਾਰਾਂ ਦੇ ਰੂਬਰੂ ਹੁੰਦੇ ਨੇ। ਰੂਬਰੂ ਵੀ ਸਿੱਧੇ ਤੌਰ ਤੇ ਨਹੀਂ, ਗੱਲਬਾਤ ਕਰਦੇ ਕਰਦੇ ਤੁਰੇ ਜਾਂਦੇ ਨੇ ਔਰ ਪੱਤਰਕਾਰ ਉਹਨਾਂ ਨੂੰ ਘੇਰ ਲੈਂਦੇ ਨੇ, ਜਿਸ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੁਝ ਗੱਲਾਂ ਕਹੀਆਂ ਜਾਂਦੀਆਂ ਨੇ। ਹੁਣ ਸਵਾਲ ਇੱਥੇ ਖੜਾ ਹੋ ਰਿਹਾ ਹੈ ਕਿ ਜਿਹੜੀ ਇਹ ਮੁਲਾਕਾਤ ਹੋਈ ਹੈ, ਕੀ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣ ਲੱਗੇ ਨੇ, ਆਪਣਾ ਅਸਤੀਫਾ ਛੱਡਣ ਲੱਗੇ ਨੇ? ਜੋ ਅਸਤੀਫਾ ਹਰਜਿੰਦਰ ਸਿੰਘ ਧਾਮੀ ਨੇ ਦੇ ਦਿੱਤਾ ਸੀ, ਕੀ ਉਹ ਅਸਤੀਫਾ ਹੁਣ ਖਤਮ ਹੋਣ ਲੱਗਿਆ? ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਲੀਡਰਾਂ ਦਾ ਤਾਂ ਜ਼ੋਰ ਲੱਗ ਗਿਆ, ਪੂਰਾ ਜ਼ੋਰ ਲੱਗ ਗਿਆ। ਅਕਾਲੀ ਦਲ ਦਾ ਵਫਦ ਹਰਜਿੰਦਰ ਸਿੰਘ ਧਾਮੀ ਨੂੰ ਜਾ ਕੇ ਮਿਲਦਾ ਹੈ ਔਰ ਨਾਲੋਂ ਨਾਲ ਵੱਖ-ਵੱਖ ਲੀਡਰ ਵੀ ਉਹਨਾਂ ਦੇ ਕੋਲ ਪਹੁੰਚਦੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਮੁਲਾਕਾਤ ਕੀਤੀ ਜਾਂਦੀ ਹੈ। ਹੁਸ਼ਿਆਰਪੁਰ ਬਾਕਾਇਦਾ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਿਲਣ ਪਹੁੰਚਦੇ ਨੇ ਅਕਾਲੀ ਦਲ ਦੇ ਲੀਡਰ। ਪਰ ਇਸ ਦੇ ਬਾਵਜੂਦ ਐਸਜੀਪੀਸੀ ਪ੍ਰਧਾਨ ਜਾਂ ਕਹਿ ਦਈਏ ਐਸਜੀਪੀ ਐਸਜੀਪੀਸੀ ਦੇ ਅਸਤੀਫਾ ਦਿੱਤੇ ਪ੍ਰਧਾਨ ਆਪਣੇ ਫੈਸਲੇ ਤੋਂ ਟਸ ਤੋਂ ਮਸ ਹੁੰਦੇ ਨਜ਼ਰ ਨਹੀਂ ਆਏ। ਪਰ ਇਸ ਦੇ ਬਾਵਜੂਦ ਅੱਜ ਹਰਜਿੰਦਰ ਸਿੰਘ ਧਾਮੀ ਆਪ ਮੁਲਾਕਾਤ ਕਰਨ ਪਹੁੰਚਦੇ ਨੇ ਜਥੇਦਾਰ ਸਾਹਿਬਾਨ ਦੇ ਨਾਲ ਔਰ ਮੁਲਾਕਾਤ ਤੋਂ ਬਾਅਦ ਇੱਕ ਸਟੇਟਮੈਂਟ ਦਿੰਦੇ ਨੇ। ਉਹਦੇ ਵਿੱਚ ਇੱਥੋਂ ਤੱਕ ਵੀ ਕਹਿੰਦੇ ਆ, ਜਦੋਂ ਪੁੱਛਿਆ ਜਾਂਦਾ ਕਿ ਕੀ ਆਪਣਾ ਅਸਤੀਫਾ ਵਾਪਸ ਲੈਣਗੇ, ਉਹ ਕਹਿੰਦੇ ਕਿ ਸੋਚਾਂਗੇ। ਔਰ ਉਸ ਤੋਂ ਬਾਅਦ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਹੁਣ ਤਾਂ ਅਸਤੀਫਾ ਦੇ ਦਿੱਤਾ ਹੈ, ਹੁਣ ਉਹ ਵਾਪਸ ਨਹੀਂ ਲਿਆ ਜਾਵੇਗਾ। ਯਾਨੀ ਕਿ ਦੋ ਗੱਲਾਂ ਪੈਰਲਲੀ, ਦੋਵੇਂ ਗੱਲਾਂ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਹਿ ਦਿੱਤੀਆਂ ਗਈਆਂ। ਹੁਣ ਸਵਾਲ ਇਹ ਹੈ ਕਿ ਅੱਜ ਦੀ ਇਹ ਮੁਲਾਕਾਤ ਹੋਈ ਕਿਉਂ? ਹਰਜਿੰਦਰ ਸਿੰਘ ਧਾਮੀ ਤਾਂ ਇਹ ਵੀ ਗੱਲ ਦਾ ਦਾਅਵਾ ਕਰਦੇ ਆ ਕਿ ਉਹ ਮਹਿਜ਼ ਉਸੇ ਸੁਭਾਵਿਕ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀ ਔਰ ਉਸੇ ਸੁਭਾਵਿਕ ਤੌਰ ਦੇ ਅਧੀਨ ਹੀ ਇਹ ਮੁਲਾਕਾਤ ਜਿਹੜੀ ਹੈ ਉਹ ਜਥੇਦਾਰ ਸਾਹਿਬ ਦੇ ਨਾਲ ਕੀਤੀ। ਕੋਈ ਐਡੀ ਵੱਡੀ ਗੱਲ ਇਸ ਨੂੰ ਹਰਜਿੰਦਰ ਸਿੰਘ ਧਾਮੀ ਨੇ ਨਹੀਂ ਦੱਸਿਆ। ਪਰ ਜੋ ਮੌਜੂਦਾ ਸਥਿਤੀ ਹੈ, ਕੱਲੀ ਕੱਲੀ ਮੁਲਾਕਾਤ, ਕੱਲੀ ਕੱਲੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਇੱਕ ਇੰਟੈਂਸਿਟੀ ਅਖਤਿਆਰ ਕਰਦੀ ਹੈ ਔਰ ਇਹ ਮੁਲਾਕਾਤ ਜਿਹੜੀ ਹਰਜਿੰਦਰ ਸਿੰਘ ਧਾਮੀ ਜਥੇਦਾਰ ਸਾਹਿਬ ਦੇ ਨਾਲ ਕਰਦੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਮੁਲਾਕਾਤ ਮੰਨੀ ਜਾ ਰਹੀ। ਹੁਣ ਸਵਾਲ ਇਹ ਹੈ ਕਿ ਮੁਲਾਕਾਤ ਹੋਈ ਕਿਉਂ ਹੈ, ਕਿਸ ਵਾਸਤੇ ਕੀਤੀ ਗਈ ਹੈ, ਕਿਸ ਕਾਰਨ ਵਾਸਤੇ ਕੀਤੀ ਗਈ ਹੈ? ਕਿ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ, ਕਿਉਂਕਿ ਆਉਂਦੇ ਕੱਲ੍ਹ ਨੂੰ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਜਿਸ ਮੀਟਿੰਗ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੋਣ ਜਾ ਰਹੀ ਮੀਟਿੰਗ ਦੇ ਵਿੱਚ ਇਹ ਮੁਲਾਕਾਤ ਜਿਹੜੀ ਹੈ ਉਹ ਵਿਚਾਰੀ ਜਾਵੇਗੀ। ਹੁਣ ਵੇਖਣ ਵਾਲੀ ਗੱਲ ਹੈ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਸ ਤੋਂ ਪਹਿਲਾਂ ਆਓ ਸੁਣਦੇ ਹਾਂ ਹਰਜਿੰਦਰ ਸਿੰਘ ਧਾਮੀ ਕੀ ਬੋਲੇ ਨੇ।
ਅਸਤੀਫੇ ਨੂੰ ਲੈ ਕੇ ਕੀ ਹੋਣਾ?
ਸੱਚਖੰਡ ਸੱਚਖੰਡ ਨਮਸਕਾਰ ਕਰਨ ਆਇਆ ਸੀ ਜੀ, ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਪਰ ਸਿੱਖ ਕੌਮ ਇੰਤਜ਼ਾਰ ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਗਿਆਨੀ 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 ਉਹ ਗੱਲ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ।
ਪਰ ਸਰ, ਜਿਹੜਾ ਅਸਤੀਫੇ ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ
ਇਹ ਹੁਣ ਵਰਕਿੰਗ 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 ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ ਆ।
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਆ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ।
ਕੀ ਗੱਲਬਾਤ
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੀ ਪਹੁੰਚੇ।
ਚਲੋ, ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਸੀ ਭਾਈ, ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਤੇ।
ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਪ੍ਰਧਾਨ ਜੀ ਅਸੀਂ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ।
ਗੱਲ ਆ ਰਹੀ ਹੈ ਜੀ ਜੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।